Sant Jarnail Singh ji Bhindran ਵਾਲਿਆਂ ਦੇ ਟਕਸਾਲ ਦਾ ਮੁਖੀ ਬਣਨ ਉੱਪਰ ਭਾਈ ਅਮਰੀਕ ਸਿੰਘ ਜੀ ਨੂੰ ਥੋੜ੍ਹਾ ਰੋਸ ਸੀ, ਕਿਉਂਕਿ ਉਹ ਕਰਤਾਰ ਸਿੰਘ ਜੀ ਦੇ ਸਪੁੱਤਰ ਸਨ ਤੇ ਆਪਣੇ ਆਪ ਨੂੰ ਉਹਨਾਂ ਦਾ ਵਾਰਿਸ ਸਮਝਦੇ ਸਨ। ਇਸ ਵਜ੍ਹਾ ਕਰਕੇ ਉਹ ਟਕਸਾਲ ਦੀਆਂ ਗੱਡੀਆਂ ਲੈ ਕੇ ਇਕੱਲੇ ਹੀ ਪ੍ਰਚਾਰ ਦੇ ਦੌਰਿਆਂ ਉੱਪਰ ਨਿਕਲ ਜਾਂਦੇ ਸਨ। ਅਜਿਹਾ ਹੋਣ ਕਰਕੇ ਉਹਨਾਂ ਦਾ ਸੰਤਾਂ ਦੇ ਨਾਲ ਆਪਸ ਦੇ ਵਿੱਚ ਮੇਲ ਬਹੁਤ ਘੱਟ ਹੁੰਦਾ ਸੀ। ਇਸ ਵਜ੍ਹਾ ਕਰਕੇ ਛੇ ਮਹੀਨੇ ਬੀਤਣ ਤੋਂ ਬਾਅਦ ਸੰਤਾਂ ਨੇ ਉਹਨਾਂ ਨੂੰ ਆਪਣੇ ਕੋਲ ਸੱਦਾ ਭੇਜਿਆ। ਭਾਈ ਸਾਹਿਬ ਆਏ ਤਾਂ ਸੰਤ ਜੀ ਕਹਿਣ ਲੱਗੇ, ਤੁਸੀਂ ਇਕੱਲੇ ਹੀ ਦੌਰਿਆਂ ਉੱਪਰ ਨਿਕਲ ਜਾਂਦੇ ਹੋ, ਕੋਈ ਹਰਜ ਹੈ ਜੇ ਆਪਾਂ ਇਕੱਠੇ ਜਾਇਆ ਕਰੀਏ? ਤਾਂ ਭਾਈ ਸਾਹਿਬ ਕਹਿਣ ਲੱਗੇ, ਮੈਂ ਚੰਗਾ ਕੰਮ ਹੀ ਤਾਂ ਕਰਨ ਜਾਂਦਾ ਹਾਂ, ਚੰਗਾ ਕੰਮ ਕਰਨ 'ਚ ਵੀ ਕੋਈ ਮਨਾਹੀ ਹੈ? ਤਾਂ ਸੰਤ ਜੀ ਬੋਲੇ, ਨਹੀਂ, ਮਾੜਾ ਕੰਮ ਛੁਪ ਛੁਪਾ ਕੇ ਕਰੀਦਾ ਹੈ, ਤੁਸੀਂ ਚੰਗਾ ਕੰਮ ਕਰ ਰਹੇ ਹੋ, ਇਸੇ ਕਰਕੇ ਕਹਿ ਰਿਹਾ ਹਾਂ ਕਿ ਆਪਾਂ ਇਕੱਠੇ ਜਾਇਆ ਕਰੀਏ। ਤਾਂ ਭਾਈ ਸਾਹਿਬ ਕੋਈ ਜਵਾਬ ਨਹੀਂ ਦਿੰਦੇ। ਤਾਂ ਸੰਤ ਜੀ ਬੋਲਦੇ ਨੇ, ਪਿਤਾ ਜੀ ਮੈਨੂੰ ਵੀ ਉਨਾ ਹੀ ਪਿਆਰ ਕਰਦੇ ਸਨ ਜਿੰਨਾ ਕਿ ਉਹ ਤੁਹਾਨੂੰ ਕਰਦੇ ਸਨ। ਇਹ ਤਾਂ ਸੰਗਤ ਦਾ ਫੈਸਲਾ ਸੀ ਕਿ ਉਹਨਾਂ ਨੇ ਮੇਰੇ ਜਿਹੇ ਸਧਾਰਨ ਬੰਦੇ ਦੇ ਉੱਪਰ ਦਸਤਾਰ ਬੰਨ੍ਹ ਦਿੱਤੀ। ਇਹ ਫੈਸਲਾ ਤਾਂ ਹੁਣ ਹੋ ਗਿਆ ਹੈ, ਪਰ ਜੇ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਵੱਖ ਚੱਲਣਾ ਹੈ ਤਾਂ ਇਹ ਤੁਹਾਡੀ ਮਰਜ਼ੀ, ਤੁਸੀਂ ਜਿੰਨੀਆਂ ਗੱਡੀਆਂ ਚਾਹੋ ਲੈ ਕੇ ਜਾ ਸਕਦੇ ਹੋ, ਟਕਸਾਲ ਦੇ ਵਿੱਚ ਜਿੰਨਾ ਧਨ ਹੈ ਤੁਸੀਂ ਉਹ ਵੀ ਲਿਜਾ ਸਕਦੇ ਹੋ। ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਜ਼ਮੀਨ ਖਰੀਦ ਕੇ ਲੈ ਦਿੰਦਾ ਹਾਂ, ਤੁਸੀਂ ਉੱਥੋਂ ਆਪਣੀ ਪੰਥ ਦੀ ਸੇਵਾ ਕਰ ਸਕਦੇ ਹੋ ਤੇ ਇੱਥੋਂ ਦੀ ਮੈਂ ਪੰਥ ਦੀ ਸੇਵਾ ਕਰਦਾ ਰਹਾਂਗਾ। ਇਸ ਤੋਂ ਬਾਅਦ ਸੰਤ ਜੀ ਖੜ੍ਹੇ ਹੁੰਦੇ ਨੇ ਤੇ ਭਾਈ ਅਮਰੀਕ ਸਿੰਘ ਜੀ ਨੂੰ ਜੱਫੀ ਪਾ ਕੇ ਨਮ ਅੱਖਾਂ ਦੇ ਨਾਲ ਕਹਿੰਦੇ ਨੇ, ਮੇਰੀ ਬੇਨਤੀ ਹੈ ਤੇਰੇ ਅੱਗੇ ਇੱਕ, ਮੇਰੇ ਤੋਂ ਕਦੀ ਵੱਖ ਨਾ ਹੋਵੋ, ਤੁਹਾਡੇ ਬਿਨਾਂ ਤਾਂ ਮੇਰੀ ਸ਼ਾਨ ਅੱਧੀ ਵੀ ਨਹੀਂ ਰਵੇਗੀ। ਮੇਰਾ ਕੋਈ ਜ਼ੋਰ ਨਹੀਂ ਕਿ ਮੈਂ ਤੁਹਾਡੇ ਨਾਲ ਕੋਈ ਜ਼ਬਰਦਸਤੀ ਕਰ ਸਕਾਂ, ਮੈਂ ਸਿਰਫ ਤੁਹਾਡੇ ਅੱਗੇ ਮਿੰਨਤ ਹੀ ਕਰਨ ਜੋਗਾ ਹਾਂ। ਸਾਨੂੰ ਦੋਵਾਂ ਨੂੰ ਇਕੱਠਿਆਂ ਵੇਖ ਕੇ ਪਿਤਾ ਜੀ ਦੀ ਆਤਮਾ ਪ੍ਰਸੰਨ ਹੋਵੇਗੀ। ਉਹਨਾਂ ਨੇ ਤੁਹਾਡੇ ਤੇ ਮੇਰੇ ਵਿੱਚ ਕਦੀ ਕੋਈ ਫਰਕ ਨਹੀਂ ਕੀਤਾ। ਇੰਨੀ ਗੱਲ ਸੁਣ ਕੇ ਭਾਈ ਅਮਰੀਕ ਸਿੰਘ ਜੀ ਦੀਆਂ ਅੱਖਾਂ 'ਚੋਂ ਹੰਝੂ ਕਿਰਨ ਲੱਗੇ ਤੇ ਉਹਨਾਂ ਨੇ ਸੰਤਾਂ ਦੇ ਚਰਨ ਛੂਹ ਲਏ ਤੇ ਕਹਿਣ ਲੱਗੇ, ਤੁਸੀਂ ਮੇਰੇ ਤੋਂ ਵੱਡੇ ਸਥਾਨ ਤੇ ਹੋ, ਮੈਂ ਤੁਹਾਨੂੰ ਅੱਗੇ ਤੋਂ ਕਦੀ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ। ਅਸੀਂ ਆਪਸ ਵਿੱਚ ਇਕੱਠੇ ਰਵਾਂਗੇ ਤੇ ਤੁਹਾਨੂੰ ਪੁੱਛੇ ਬਗੈਰ ਮੈਂ ਕੋਈ ਵੀ ਕੰਮ ਨਹੀਂ ਕਰਾਂਗਾ। ਇੰਨੀ ਗੱਲ ਕਹਿ ਕੇ ਉਹਨਾਂ ਨੇ ਸੰਤਾਂ ਨੂੰ ਗਲਵੱਕੜੀ ਪਾ ਲਈ ਤੇ ਇਹ ਮਿਲਾਪ ਅੱਗੇ ਸ਼ਹਾਦਤਾਂ ਤੱਕ ਨਿਭਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।